Welcome back Chanakya Education Academy Barnala. ਅੱਜ ਆਪਾਂ ਇੱਕ ਖੁਸ਼ਖਬਰੀ ਲੈ ਕੇ ਆਏ ਆਂਗੇ, ਜਿਸ ਦੇ ਵਿੱਚ ਕਲਰਕ ਦੀਆਂ ਜਿਹੜੀਆਂ ਪੋਸਟਾਂ ਸੀਗੀਆਂ, ਉਹਨਾਂ ਪੋਸਟਾਂ ਦੇ ਵਿੱਚ ਵਾਧਾ ਹੋ ਚੁੱਕਿਆ ਗਾ। ਉਹ ਕਿਹੜੀਆਂ ਪੋਸਟਾਂ ਸੀਗੀਆਂ, ਕਿਹੜਾ ਇਸ਼ਤਿਹਾਰ ਸੀਗਾ, PSSSB board ਦੀ ਵੈਬਸਾਈਟ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਤੁਹਾਨੂੰ ਲਿੰਕ ਦੇ ਵਿੱਚ ਨੀਚੇ ਮਿਲ ਵੀ ਜਾਊਗਾ ਇਹ ਜਿਹੜਾ ਹੈਗਾ PDF ਹੈ ਇਹਦੀ। ਤੇ ਇਸ ਇਸ਼ਤਿਹਾਰ ਆ ਜਿਹੜਾ 5 ਆਫ 4, ਠੀਕ ਹੈ ਜੀ, 5 5 ਆਫ, ਠੀਕ ਹੈ ਜੀ, 24 ਵਾਲਾ ਜਿਹੜਾ ਇਸ਼ਤਿਹਾਰ ਆ ਇਹ, ਇਹਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਵਿੱਚ ਸਾਨੂੰ ਪੋਸਟਾਂ ਦੀ ਮੰਗ ਜਿਹੜੀ ਕੀਤੀ ਗਈ ਸੀ, ਇਹ ਮਾਰਚ ਦੇ ਵਿੱਚ ਕੀਤੀ ਗਈ ਸੀ, ਠੀਕ ਹੈ ਜੀ। ਕਿੰਨੀ ਨੂੰ ਆਇਆ ਸੀ ਇਹ ਜਿਹੜਾ ਨੋਟੀਫਿਕੇਸ਼ਨ ਸੀਗਾ? 2/3/24 ਨੂੰ। ਉਹ ਪੋਸਟਾਂ ਦੇ ਵਿੱਚ ਜਿਹੜੀਆਂ ਨਿਕਲੀਆਂ ਸੀਗੀਆਂ, ਉਹ ਪੋਸਟਾਂ ਕਲਰਕ ਦੀਆਂ ਸੀਗੀਆਂ। ਕਿੰਨੀਆਂ ਪੋਸਟਾਂ ਸੀਗੀਆਂ? 258। ਤੇ ਉਹਨਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਗਾ। ਵਾਧਾ ਕਰਕੇ ਉਹ ਪੋਸਟਾਂ ਕਿੰਨੀਆਂ ਕਰ ਦਿੱਤੀਆਂ ਗਈਆਂ ਨੇਗੀਆਂ? 584। ਕਿੰਨੀਆਂ ਕਰ ਦਿੱਤੀਆਂ ਜੀ? 584 ਪੋਸਟਾਂ ਉਹ ਕਰ ਦਿੱਤੀਆਂ ਗਈਆਂ ਨੇਗੀਆਂ। ਇਹਨਾਂ ਜਿਹੜੀਆਂ ਅਸਾਮੀਆਂ ਨੇਗੀਆਂ, ਇਹ ਜਿਹੜਾ ਪਿਛਲਾ ਇਸ਼ਤਿਹਾਰ ਉਵੇਂ ਉਹ ਲਾਗੂ ਰਹੂਗਾ, ਇਹਨਾਂ ਦੇ ਵਿੱਚ ਵਾਧਾ। ਇਹ ਹੁਣ ਪੰਜਾਬ ਜਿਹੜੀ ਗਵਰਨਮੈਂਟ ਆ, ਇਹਨੂੰ ਕਲਰਕ ਬਹੁਤ ਜ਼ਿਆਦਾ ਚਾਹੀਦੇ ਨੇ, ਠੀਕ ਹੈ। ਕਲਰਕ ਦੀਆਂ ਪੋਸਟਾਂ ਖਾਲੀ ਹੋ ਰਹੀਆਂ ਨੇਗੀਆਂ ਤੇ ਕਲਰਕ ਇਹਨਾਂ ਨੂੰ ਚਾਹੀਦੇ ਹੀ ਚਾਹੀਦੇ ਨੇ। ਤੇ ਤੁਸੀਂ ਦੇਖਿਆ ਹੋਊਗਾ ਪਿਛਲੇ ਇਸ਼ਤਿਹਾਰ ਦੇ ਵਿੱਚ ਜਿਹੜਾ 2022 ਦੇ ਵਿੱਚ ਪੇਪਰ ਹੋਏ ਸੀਗੇ ਕਲਰਕ ਦੇ, ਉਹਨਾਂ ਦਾ ਦੁਬਾਰੇ ਪੇਪਰ ਜਿਹੜਾ ਟਾਈਪਿੰਗ ਵਾਲਾ ਗਾ, ਉਹ ਵੀ ਕੱਢ ਦਿੱਤਾ ਗਿਆ ਗਾ, ਠੀਕ ਹੈ। ਤਾਂ ਮਤਲਬ ਕੀ ਹੈ ਵੀ ਤੁਸੀਂ ਕਲਰਕ ਦੇ ਪੇਪਰ ਦੀ ਜੇ ਤਿਆਰੀ ਕਰ ਰਹੇ ਹੋ ਤਾਂ ਤੁਹਾਡਾ ਨੰਬਰ ਆਉਣ ਦੇ ਚਾਂਸ ਬਹੁਤ ਜ਼ਿਆਦਾ ਨੇ। ਕਲੀਅਰ ਹੈ ਜੀ? ਤੁਸੀਂ ਇਹ ਜਿਹੜਾ ਵਾਧਾ ਕੀਤਾ ਗਿਆ ਪੋਸਟਾਂ ਦੇ ਵਿੱਚ, ਜਿਨ੍ਹਾਂ ਨੇ ਪੋਸਟਾਂ ਨਹੀਂ ਭਰੀਆਂ ਉਹਨਾਂ ਲਈ ਭਰ ਦਿਓ ਹੁਣ, ਜਿਨ੍ਹਾਂ ਦੀ ਗ੍ਰੈਜੂਏਸ਼ਨ ਹੋਣ ਹੋਈ ਆ ਉਹ ਭਰ ਦਿਓ, ਠੀਕ ਹੈ ਜੀ। ਤੇ ਜਿਹੜੇ ਭਰ ਚੁੱਕੇ ਨੇ ਉਹਨਾਂ ਨੇ ਆਪਦਾ ਨੋਟੀਫਿਕੇਸ਼ਨ ਦੇਖੋ ਵੀ ਅਸੀਂ ਭਰੇ ਹੋਇਆ ਕਿ ਨਹੀਂ ਭਰਿਆ ਹੋਇਆ। ਜੇ ਭਰਿਆ ਹੋਇਆ ਤਾਂ ਕਰੈਕਸ਼ਨ ਕੋਈ ਕਰਨ ਵਾਲੀ ਤਾਂ ਨਹੀਂ ਰਹਿੰਦੀ ਹੈਗੀ, ਉਹ ਦੇਖ ਸਕਦੇ ਹੋ। ਉਹਦੀਆਂ ਡੇਟਾਂ ਆ ਚੁੱਕੀਆਂ ਨੇਗੀਆਂ। ਜਿਹੜੀ ਅਪਲਾਈ ਕਰਨਾ ਤੁਸੀਂ ਇਹ ਫਾਰਮ ਆ ਜਿਹੜਾ ਕਲਰਕ ਦਾ, ਉਹ 21/8/24 ਤੋਂ ਅਪਲਾਈ ਹੋਣ ਲੱਗ ਜੂਗਾ। ਕਿੰਨੀ ਡੇਟ ਤੱਕ ਅਪਲਾਈ ਹੋਣਾ? 1/9/24 ਤੱਕ, 5 ਵਜੇ ਤੱਕ ਸ਼ਾਮ ਦੇ ਤੱਕ ਇਹ ਅਪਲਾਈ ਹੋਣਾ ਜੀ। ਤੇ ਆਖਰੀ ਮਿਤੀ ਜਿਹੜੀ ਅਪਲਾਈ ਹੋਣ ਦੀ, ਠੀਕ ਹੈ, ਹੈਗੀ ਆ ਸਾਡੇ ਕੋਲੇ ਇਹ ਫੀਸ ਭਰਨ ਦੀ, ਸੌਰੀ, ਫੀਸ ਭਰਨ ਦੀ ਆਖਰੀ ਮਿਤੀ ਹੈ 4/9/24 ਤੱਕ ਆ। ਜੇ ਕਰੈਕਸ਼ਨ ਗਲਤੀ ਹੋ ਗਈ ਮਾਤਾ ਪਿਤਾ ਦੇ ਨਾਂ ਦੀ, ਤੁਹਾਡੇ ਨਾਂ ਦੀ, ਕਈ ਵਾਰੀ ਸਭ ਤੋਂ ਗਲਤੀ ਹੋ ਜਾਂਦੀ, ਸਪੈਲਿੰਗ ਇੱਧਰ ਉੱਧਰ ਹੋ ਜਾਂਦੇ ਨੇ, ਤਾਂ ਸਾਡੇ ਕੋਲੇ ਕਰੈਕਸ਼ਨ ਡੇਟ ਆ ਜਿਹੜੀ 5/9/24 ਤੋਂ ਲੈ ਕੇ 8/9/24 ਤੱਕ ਆ, ਠੀਕ ਹੈ ਜੀ। ਇਹਨਾਂ ਦੇ ਪੇਪਰ ਦੀ ਵੀ ਜਲਦੀ ਡੇਟ ਆਉਣ ਵਾਲੀ ਆ। ਤੇ ਜਿਹੜੇ ਬੱਚਿਆਂ ਨੇ ਕਲਰਕ ਦੀਆਂ ਪੋਸਟਾਂ ਦੀ ਤਿਆਰੀ ਕਰ ਰਹੇ ਨੇ, ਜਿਹੜੇ ਬੱਚੇ ਜਲਦੀ ਲੱਗਣਾ ਚਾਹੁੰਦੇ ਨੇ ਪੋਸਟਾਂ ਦੇ ਉੱਤੇ, ਜਲਦੀ ਲੱਗਣਾ ਚਾਹੁੰਦੇ ਨੇ, ਉਹ ਕਲਰਕ ਦੀਆਂ ਪੋਸਟਾਂ ਅਪਲਾਈ ਕਰੋ। ਤੇ ਅਪਲਾਈ ਕਰਨ ਤੋਂ ਬਾਅਦ ਤੁਸੀਂ ਪੋਸਟਾਂ ਦੇ ਵਿੱਚ ਬਹੁਤ ਜਲਦੀ ਸੈੱਟ ਹੋਵੋਗੇ। ਕਿਉਂ? ਕਿਉਂਕਿ ਪੰਜਾਬ ਗਵਰਨਮੈਂਟ ਦੇ ਵਿੱਚ ਕਲਰਕ ਦੀਆਂ ਪੋਸਟਾਂ ਬਹੁਤ ਆ ਰਹੀਆਂ ਨੇ, ਕਲਰਕ ਇਹਨਾਂ ਨੂੰ ਮਿਲ ਨਹੀਂ ਰਹੇ। ਜਿਹੜਾ ਦੂਸਰੀ ਤੀਸਰੀ ਵਾਰ ਸਾਡੇ ਕੋਲੇ 22 ਦੇ ਪੇਪਰ ਦਾ ਦੁਬਾਰੇ ਕਲਰਕ ਦਾ ਟਾਈਪਿੰਗ ਦਾ ਪੇਪਰ ਆ ਚੁੱਕਿਆ, ਉਹਦੀ ਵਜ੍ਹਾ ਕਰਕੇ ਸਾਨੂੰ ਪਤਾ ਲੱਗਿਆਗਾ ਵੀ ਟਾਈਪਿੰਗ ਵਾਲੇ ਬੱਚੇ ਇਹਨਾਂ ਨੂੰ ਮਿਲ ਨਹੀਂ ਰਹੇ। ਠੀਕ ਹੈ ਜੀ, ਟਾਈਪਿੰਗ ਕਲੀਅਰ ਨਹੀਂ ਹੋ ਰਹੀ। ਇਸ ਕਰਕੇ ਸਾਰਿਆਂ ਨੂੰ, ਜਿਹੜੇ ਬੱਚੇ ਟਾਈਪਿੰਗ ਦੇ ਪੇਪਰ ਦੀ ਤਿਆਰੀ ਕਰ ਰਹੇ ਨੇਗੇ, ਕਲਰਕ ਦੀ ਤਿਆਰੀ ਕਰ ਰਹੇ ਨੇ, ਉਹ ਤਿਆਰੀ ਵਧੀਆ ਤਰੀਕੇ ਨਾਲ ਕਰੋ, ਲੱਗ ਜਾਓਗੇ ਤੁਸੀਂ। ਜੇ ਤਿਆਰੀ ਵਧੀਆ ਕਰਨਾ ਚਾਹੁੰਦੇ ਹੋ ਤਾਂ ਅਕੈਡਮੀ ਦੇ ਉੱਤੇ ਨੰਬਰਾਂ ਦੇ ਸੰਪਰਕ ਕਰ ਸਕਦੇ ਹੋ, ਪੁਰਾਣੇ ਬੱਚਿਆਂ ਦੇ ਰਿਜ਼ਲਟ ਦੇਖ ਸਕਦੇ ਹੋ। ਤੇ ਇਹ ਜਿਹੜੇ ਤੁਸੀਂ ਕਲਰਕ ਲੱਗੋਗੇ, ਕਿਹੜੇ ਕਿਹੜੇ ਡਿਪਾਰਟਮੈਂਟ 'ਚ ਲੱਗੋਗੇ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਸਾਡੇ ਕੋਲੇ ਜਿਹੜਾ ਸਿਵਲ ਸਕੱਤਰੇਤ ਹੈਗਾ ਜਿਹੜਾ, ਠੀਕ ਆ, ਉੱਥੇ ਪੋਸਟਾਂ ਨੇਗੀਆਂ ਸਾਡੇ ਕੋਲੇ, ਉਹਦੇ ਵਿੱਚ 106 ਪੋਸਟਾਂ ਨੇਗੀਆਂ, ਉੱਥੇ ਲੱਗ ਸਕਦੇ ਹੋ ਤੁਸੀਂ। ਠੀਕ ਹੈ, ਡਾਇਰੈਕਟਰ ਸਿਹਤ ਵਿਭਾਗ ਆ ਜਿਹੜਾ, ਠੀਕ ਹੈ, ਇਹਦੇ ਵਿੱਚ ਕਿੰਨੀਆਂ ਪੋਸਟਾਂ ਸਾਡੇ ਕੋਲ? 150 ਪੋਸਟ ਹੈਗੀ, ਇੱਥੇ ਲੱਗ ਸਕਦੇ ਹੋ ਤੁਸੀਂ। ਠੀਕ ਹੈ, ਤੇ ਅਜਾਇਬ ਘਰ ਜਿਹੜੇ ਸੱਭਿਆਚਾਰਕ ਮਾਮਲਾ ਨੇ, ਠੀਕ ਹੈ, ਉਹਦੇ ਵਿੱਚ ਕਿੰਨੀਆਂ ਪੋਸਟਾਂ ਨੇ? ਇੱਕ ਪੋਸਟ ਹੈਗੀ ਸਾਡੇ ਕੋਲ, ਉੱਥੇ ਲੱਗ ਸਕਦੇ ਹੋਗੇ। ਤੇ ਸਮਾਜਿਕ ਨਿਆਂ ਵਿਭਾਗ, ਇਹਦੇ ਵਿੱਚ ਪੋਸਟ ਇੱਕ ਆ ਗਈ। ਤੇ ਸਟੇਟ ਟਰਾਂਸਪੋਰਟ ਕਮਿਸ਼ਨ ਆ ਜਿਹੜਾ, ਇਹਦੇ ਵਿੱਚ 61 ਪੋਸਟਾਂ ਨੇਗੀਆਂ। ਕਲੀਅਰ ਹੈ ਜੀ? ਤੇ ਮੁੱਖ ਇੰਜੀਨੀਅਰਿੰਗ ਪੰਚਾਇਤੀ ਰਾਜ ਲੋਕ ਨਿਰਮਾਣ ਵਿਭਾਗ ਦੇ ਵਿੱਚ ਕਿੰਨੀਆਂ ਪੋਸਟਾਂ ਨੇ? 25 ਪੋਸਟਾਂ ਨੇ ਪੰਚਾਇਤੀ ਰਾਜ ਦੇ ਵਿੱਚ ਕਲਰਕ ਦੀਆਂ। ਵਾਟਰ ਸਪਲਾਈ ਵਾਲਾ ਬੋਰਡ ਮਹਿਕਮਾ ਗਾ ਜਿਹੜਾ, ਉਹਦੇ ਵਿੱਚ 40 ਪੋਸਟਾਂ ਨੇਗੀਆਂ। ਤੇ ਡਾਇਰੈਕਟਰ ਸੈਰ ਸਪਾਟਾ ਜਿਹੜਾ ਚੰਡੀਗੜ੍ਹ ਦੇ ਵਿੱਚ ਆ, ਉਹਦੇ ਵਿੱਚ ਇੱਕ ਪੋਸਟ ਆ ਸਾਡੇ ਕੋਲੇ। ਠੀਕ ਹੈ ਜੀ। ਤੇ ਤਕਨੀਕੀ ਸਿੱਖਿਆ ਸਿਖਲਾਈ ਵਿਭਾਗ ਉਦਯੋਗ ਬੋਰਡ ਆ ਜਿਹੜਾ, ਉਹਦੇ ਵਿੱਚ 147 ਪੋਸਟਾਂ ਨੇ ਕਲਰਕ ਦੀਆਂ। ਕਲੀਅਰ ਹੈ ਜੀ? ਤੇ ਤਕਨੀਕੀ ਸਿੱਖਿਆ ਜਿਹੜਾ ਉਦਯੋਗਿਕ ਸਿਖਲਾਈ, ਠੀਕ ਹੈ ਜੀ, 21 ਪੋਸਟਾਂ ਬੈਕਲੌਗ ਦੀਆਂ ਨੇਗੀਆਂ। ਕਲੀਅਰ ਜੀ? ਇਹ ਤੇ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਡਿਪਟੀ ਕਮਿਸ਼ਨਰ ਦੇ ਮਹਿਕਮਾ, ਉਹਦੇ 31 ਪੋਸਟਾਂ ਨੇ। ਟੋਟਲ ਕਿੰਨੀਆਂ ਪੋਸਟਾਂ ਆਉਂਦੀਆਂ? 584। ਇਹ ਮਹਿਕਮੇ ਵਿੱਚ, ਡਿਪਾਰਟਮੈਂਟਾਂ ਵਿੱਚ ਤੁਸੀਂ ਕਲਰਕ ਭਰਤੀ ਹੋ ਸਕਦੇ ਹੋ। ਜਿਹੜਾ ਕਿਸੇ ਬੱਚਾ ਸੁਪਨਾ ਲਈ ਬੈਠਾ ਗਾ ਵੀ ਮੈਂ ਸੈੱਟ ਹੋਣਾ ਬਹੁਤ ਜਲਦੀ, ਤਾਂ ਕਲਰਕ ਦੇ ਪੇਪਰ ਦੀ ਤਿਆਰੀ ਕਰੋ, ਬਹੁਤ ਜਲਦੀ ਸੈੱਟ ਹੋ ਜਾਓਗੇ। ਟਾਈਪਿੰਗ ਦੀ ਤਿਆਰੀ ਵੀ ਅਕੈਡਮੀ ਦੇ ਵਿੱਚ ਵਧੀਆ ਤਰੀਕੇ ਨਾਲ ਕਰਾਈ ਜਾਂਦੀ ਹੈ, ਪੇਪਰ ਦੀ ਤਿਆਰੀ ਵੀ ਵਧੀਆ ਤਰੀਕੇ ਨਾਲ ਕਰਵਾਈ ਜਾਂਦੀ ਆ। ਜੇ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ, ਪੁਰਾਣੇ ਰਿਜ਼ਲਟ ਦੇਖ ਸਕਦੇ ਹੋ, ਸਾਡੇ ਰਿਜ਼ਲਟ ਦੇਖੋ, ਬੱਚਿਆਂ ਨੂੰ ਪੁੱਛੋ, ਠੀਕ ਹੈ, ਫੇਰ ਕਿਤੇ ਜਾ ਕੇ ਅਕੈਡਮੀ ਜੁਆਇਨ ਕਰੋ। ਤੇ ਵਧੀਆ ਤਰੀਕੇ ਨਾਲ ਜੇ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਲੱਗਣਾ ਚਾਹੁੰਦੇ ਹੋ, ਠੀਕ ਹੈ, ਤਾਂ ਅਕੈਡਮੀ ਨੂੰ ਜੁਆਇਨ ਜ਼ਰੂਰ ਕਰੋ। ਧੰਨਵਾਦ ਜੀ।